ਇੱਕ ਅੰਗਰੇਜ਼ੀ ਦਾ ਸ਼ਬਦ ਆ ਜੈਂਟਰੀਫਿਕੇਸ਼ਨ, ਉਹਦਾ ਮਤਲਬ ਤੁਹਾਨੂੰ ਦੱਸਦਾ, ਪਹਿਲਾਂ ਵੀਡੀਓ ਦੇਖੋ।
ਏਕੜ 1 ਕਿੱਲਾ 40 ਕੁ ਮਰਲੇ, ਤੇ ਇਸ 1 ਕਿੱਲਾ 40 ਮਰਲਿਆਂ ਦੀ ਕੀਮਤ 200 ਕਰੋੜ। ਹੋਰ ਛੱਡੋ, ਇੱਕ 5 ਸੈਕਟਰ ਦੇ 8 ਕਨਾਲ ਦੇ ਘਰ ਦੀ ਕੀਮਤ 185 ਕਰੋੜ ਮੰਗੀ ਗਈ ਹੈ। ਮਤਲਬ ਇਹ ਉਹਦੇ ਨਾਲੋਂ ਬਾਈ 2 ਕਨਾਲ ਘੱਟ ਹੈ। ਇਹ 8 ਕਨਾਲ ਦਾ ਪੂਰੇ 1 ਕਿੱਲੇ ਦਾ, ਉਹਦੀ ਕੀਮਤ 185 ਕਰੋੜ ਮੰਗੀ। ਜਦੋਂ ਕੋਈ ਪ੍ਰਾਪਰਟੀ ਡੀਲਰ ਕਹਿੰਦੇ ਵੀ ਇਹ ਕੀਮਤ 125 130 ਕਰੋੜ ਤੱਕ ਹੈ, ਮੈਂ ਕਹਿੰਦਾ 125 30 ਕਰੋੜ ਥੋੜੀ ਹੈ, ਪਰ ਇੱਥੇ 200 ਤੇ 185 ਕਰੋੜ। ਜੀ ਹਾਂ, ਇੱਕ 6 ਕਨਾਲ ਦੀ ਕੋਠੀ ਹੈ ਸੈਕਟਰ 9 ਦੇ ਵਿੱਚ, ਉਹ 98 ਕਰੋੜ ਚ ਵਿਕੀ ਹੈ। 98 ਕਰੋੜ ਦਾ ਸੌਦਾ ਹੋਇਆ, ਲਗਭਗ 100 ਕਰੋੜ ਦਾ। ਇਹ 6 ਕਨਾਲ ਦੀ ਹੈ ਸੈਕਟਰ 9 ਦੇ ਵਿੱਚ। ਇਸੇ ਤਰ੍ਹਾਂ ਸੈਕਟਰ 9 ਦੇ ਵਿੱਚ 4 ਕਨਾਲ ਦੇ ਘਰ 60 ਕਰੋੜ ਰੁਪਏ ਦੇ ਵਿਕੇ ਨੇ।
ਸੋ ਜੈਂਟਰੀਫਿਕੇਸ਼ਨ ਦਾ ਮਤਲਬ ਹੈ ਵੀ ਕੋਈ ਇਹੋ ਜਿਹਾ ਏਰੀਆ ਜਿੱਥੇ ਪਹਿਲਾਂ ਕੋਈ ਵਪਾਰ ਬਾਹਲਾ ਨਹੀਂ ਸੀ ਹੋ ਰਿਹਾ, ਪਰ ਹੁਣ ਉੱਥੇ ਵਪਾਰ ਦੇ ਬਹੁਤ ਆਸਾਰ ਵੱਧ ਗਏ ਨੇ। ਸੋ ਜਿਹੜੇ ਵਪਾਰੀ ਨੇ ਉਹ ਉਸ ਏਰੀਏ ਦੇ ਵਿੱਚ ਆਉਣਗੇ। ਵਪਾਰੀਆਂ ਨੂੰ ਸਭ ਤੋਂ ਪਹਿਲਾਂ ਚਾਹੀਦੀ ਹੁੰਦੀ ਹੈ ਜ਼ਮੀਨ। ਜ਼ਮੀਨ ਤੋਂ ਇਲਾਵਾ ਤਾਂ ਕੁਝ ਵੀ ਨਹੀਂ। ਜੇ ਦੁਨੀਆ ਤੇ ਸਿਰਫ ਇੱਕ ਚੀਜ਼ ਹੈ ਜਿਹੜੀ ਕਿਸੇ ਫੈਕਟਰੀ 'ਚ ਨਹੀਂ ਬਣ ਸਕਦੀ, ਰਾਈਟ? ਜ਼ਮੀਨ ਕਦੇ ਵੀ ਕਿਸੇ ਫੈਕਟਰੀ 'ਚ ਨਹੀਂ ਬਣ ਸਕਦੀ। ਸੋ ਕਿਸੇ ਦੀ ਜ਼ਮੀਨ ਸਸਤੇ ਭਾਅ ਤੇ ਖਰੀਦਣ ਦੇ ਅਲੱਗ-ਅਲੱਗ ਤਰੀਕੇ ਹੁੰਦੇ ਨੇ। ਆਈ ਮੀਨ, ਜੇ ਅਗਲੇ ਦੀ ਚੱਲਦੀ ਹੈ ਤਾਂ ਅਗਲਾ ਬੰਦੂਕ ਦੇ ਸਿਰ ਤੇ ਖੋਲੂਗਾ, ਜੇ ਬੰਦੂਕ ਦਾ ਜ਼ੋਰ ਨਹੀਂ ਚੱਲਿਆ ਤਾਂ ਦਿਮਾਗ ਦੇ ਸਿਰ ਤੇ ਖੋਲੂਗਾ। ਅਕਸਰ ਜਿੱਥੇ ਜੈਂਟਰੀਫਿਕੇਸ਼ਨ ਹੋਣੀ ਹੁੰਦੀ ਆ, ਉਸ ਏਰੀਏ ਦੇ ਵਿੱਚ ਕ੍ਰਾਈਮ ਰੇਟ ਬਹੁਤ ਜ਼ਿਆਦਾ ਵਧੂਗਾ। ਜਿਵੇਂ ਜਿਵੇਂ ਉੱਥੇ ਰਹਿਣ ਦੇ ਹਾਲਾਤ ਖਰਾਬ ਹੁੰਦੇ ਜਾਣਗੇ, ਉੱਥੋਂ ਲੋਕ ਛੱਡ ਛੱਡ ਭੱਜਣ ਲੱਗ ਜਾਣਗੇ। ਸੋ ਜਿਵੇਂ ਹੀ ਲੋਕ ਛੱਡ ਛੱਡ ਭੱਜਣਗੇ, ਵਪਾਰੀ ਆ ਆ ਕੇ ਜ਼ਮੀਨਾਂ ਖਰੀਦਣਗੇ, ਹਨਾ? ਸੋ ਆਹ ਤਾਂ ਸਿਰਫ ਸ਼ੁਰੂਆਤ ਹੈ। ਜੇ ਤੁਸੀਂ ਕਿਸੇ ਵੀ ਚੰਡੀਗੜ੍ਹ ਦੇ ਪੁਰਾਣੇ ਬੰਦੇ ਨਾਲ ਗੱਲ ਕਰਕੇ ਦੇਖੋਗੇ, ਮੈਂ ਇੱਕ ਫੌਜੀ ਦੇ ਘਰੇ ਰਹਿੰਦਾ ਹੁੰਦਾ ਸੀ ਚੰਡੀਗੜ੍ਹ, ਉਹਦੇ ਕੋਲੇ ਸੀਗੀ ਵੱਡੀ ਕੋਠੀ ਸੀ ਖਾਸੀ ਉਹਦੇ ਕੋਲੇ, ਤੇ ਉਹ ਕੋਠੀ ਉਹਨੂੰ ਉਹਦੇ ਸਾਥੀ ਫੌਜੀ ਨੇ ਧੱਕੇ ਨਾਲ ਦਵਾਈ ਸੀ 50,000 ਰੁਪਏ 'ਚ। 50,000 ਰੁਪਏ ਦੇ ਵਿੱਚ ਉਹਨੂੰ ਉਹ ਪਲਾਟ ਮਿਲਿਆ ਸੀ, ਖਾਸਾ ਵੱਡਾ ਸੀ, ਮੈਨੂੰ ਲੱਗਦਾ ਹੋਊਗਾ ਕਿੱਲਾ ਤਾਂ ਹੋਊਗਾ ਸ਼ਾਇਦ, ਤੇ ਪਰ ਪੱਕਾ ਨਹੀਂ ਪਤਾ ਮੈਨੂੰ, ਮੈਂ ਐਵੇਂ ਆਖਾਂ, ਪਰ ਉਹ 50,000 ਦੇ ਵਿੱਚ ਲਿਆ ਸੀ। ਅੱਜ ਦੇਖੋ ਉਹੀ ਚੀਜ਼ਾਂ 200 ਕਰੋੜ ਦੀਆਂ, 100 ਕਰੋੜ ਦੀਆਂ ਹੋਈਆਂ ਪਈਆਂ ਨੇ। ਪਰ ਇਹ ਵੀ ਹਜੇ ਸ਼ੁਰੂਆਤ ਹੈ, ਇਹ ਸਿਖਰ ਨਹੀਂ ਹੈ। ਇਹ ਆਪਾਂ ਨੂੰ ਲੱਗਦਾ ਵੀ ਇਹ ਬਹੁਤ ਵੱਡੀ ਅਮਾਉਂਟ ਹੈ, ਇਹ ਤਾਂ ਮਤਲਬ ਕਿ ਸ਼ਾਇਦ ਹੁਣ ਸਹੀ ਟਾਈਮ ਹੈ ਵੇਚਣ ਦਾ। ਹੁਣ ਸਹੀ ਟਾਈਮ ਨਹੀਂ ਹੈ ਵੇਚਣ ਦਾ। ਜਿਹਦੇ ਕੋਲ ਪੈਸਾ ਹੈ ਵੀਰੇ, ਖਰੀਦ ਲਓ ਜ਼ਮੀਨ, ਖਰੀਦ ਲਓ ਜ਼ਮੀਨ ਜਿਹਦੇ ਕੋਲੇ ਪੈਸਾ ਹੈ। ਹਾਲਾਤ ਕਿਹੋ ਜਿਹੇ ਮਰਜ਼ੀ ਹੋ ਜਾਣ, ਹਾਲਾਤਾਂ ਨੇ ਬਿਹਤਰ ਹੋਣਾ ਹੀ ਹੋਣਾ। ਜਿੱਥੇ ਮੰਡੀ ਆਊਗੀ ਉੱਥੇ ਹਾਲਾਤਾਂ ਨੇ ਬਿਹਤਰ ਹੋਣਾ ਹੀ ਹੋਣਾ, ਕਿਉਂਕਿ ਮੰਡੀ ਨੂੰ ਵਧਣ ਫੁੱਲਣ ਵਾਸਤੇ ਸੋਹਣੇ ਹਾਲਾਤਾਂ ਦੀ ਲੋੜ ਹੁੰਦੀ ਹੈ। ਤੇ ਜਦੋਂ ਵਪਾਰੀ ਚਾਹਣ ਕਿ ਫਲਾਣੇ ਏਰੀਏ ਦੇ ਵਿੱਚ ਸ਼ਾਂਤੀ ਹੋਵੇ, ਤਾਂ ਉੱਥੇ ਸ਼ਾਂਤੀ ਹੋਣੀ ਹੀ ਹੁੰਦੀ ਆ, ਕਿਉਂਕਿ at the end of the day ਸਾਰਾ ਕੁਝ ਚੱਲਦਾ ਤਾਂ ਵਪਾਰੀਆਂ ਦੇ ਦਫ਼ਤਰਾਂ ਚੋਂ ਹੀ ਆ, ਬਾਕੀ ਸਭ ਕੁਝ ਤਾਂ ਐਵੇਂ ਦੇਖਣ ਨੂੰ ਹੀ ਹੁੰਦਾ। ਸੋ ਹੁਣ ਮੌਕਾ ਹੈਗਾ, ਹਜੇ ਹਾਲਾਤ ਖਰਾਬ ਨੇ, ਹਜੇ ਕ੍ਰਾਈਮ ਰੇਟ ਵੱਧ ਰਿਹਾ। ਤੁਸੀਂ ਦੇਖੋਗੇ ਪੰਜਾਬ ਦੇ ਵਿੱਚ, ਇਹ ਲਹਿੰਦੇ ਪੰਜਾਬ ਚੜ੍ਹਦੇ ਪੰਜਾਬ ਦੋਨਾਂ 'ਚ ਸੇਮ ਹਾਲ ਹੋਣਾ, ਸਿਰਫ ਇੱਧਰ ਨਹੀਂ ਉੱਧਰ ਵੀ ਇਹੀ ਹਾਲ ਹੋਊਗਾ।
ਕਿਉਂਕਿ ਇੱਥੇ ਵਪਾਰ ਆਉਣ ਵਾਲਾ ਹੈ, ਇੱਥੇ ਵਪਾਰੀਆਂ ਦੀ ਅੱਖ ਹੈ ਤੇ ਸਭ ਤੋਂ ਵੱਡੀ ਦੌਲਤ ਹੈ ਸੋਨੇ ਤੋਂ ਵੀ ਵੱਧ ਕੇ। ਸੋਨਾ ਤਾਂ ਅਗਲਾ ਲੁੱਟ ਕੇ ਲੈ ਜਾਊਗਾ, ਜ਼ਮੀਨ ਲੁੱਟ ਕੇ ਕਿਵੇਂ ਲੈ ਜਾਊਗਾ, ਰਾਈਟ? ਸੋਨੇ ਤੋਂ ਵੀ ਵੱਧ ਕੇ ਜੇ ਕੋਈ ਦੌਲਤ ਹੈ ਤਾਂ ਉਹ ਹੈ ਜ਼ਮੀਨ, ਜਿਹੜੀ ਕਿਸੇ ਵੀ ਫੈਕਟਰੀ 'ਚ ਨਹੀਂ ਬਣ ਸਕਦੀ, ਜਿਵੇਂ ਮੈਂ ਪਹਿਲਾਂ ਕਿਹਾ। ਸੋ ਇਹ ਤਾਂ ਸ਼ੁਰੂਆਤਾਂ ਨੇ। ਜਿਹਨੇ ਇਸ ਵੇਲੇ ਵੇਲਾ ਸਾਂਭ ਲਿਆ, ਸਾਂਭ ਲਿਆ, ਸਬਰ ਕਰ ਲਿਆ। ਇਹ ਟਾਈਮ ਸਬਰ ਕਰਨ ਦਾ। ਇੱਕ ਟਾਈਮ ਆਊਗਾ ਜਦੋਂ ਇਹ ਸਾਰਾ ਕ੍ਰਾਈਮ ਕਰੂਈਮ ਸਭ ਖਾਲੀ ਹੋ ਜਾਣਾ, ਜਿਵੇਂ ਬੰਬੇ 'ਚ ਸੀਗਾ। ਬੰਬੇ 'ਚ ਅੰਤਾਂ ਦਾ ਕ੍ਰਾਈਮ ਹੁੰਦਾ ਸੀ, ਠੀਕ ਆ, ਅਗਲੇ ਨੇ ਸਾਰਾ ਮਾਫੀਆ ਸਾਫ਼ ਕਰਤਾ, ਸਭ ਕੁਝ ਸਾਫ਼ ਕਰਤਾ। ਜਿਹੜੇ ਤੁਹਾਨੂੰ ਲੱਗਦਾ ਨਾ ਵੀ ਗੈਂਗਸਟਰ ਗੂੰਗਸਟਰ ਬੜਾ ਕੰਮ ਹੋਇਆ ਪਿਆ, ਫਿਰੌਤੀਆਂ ਫਰੂਤੀਆਂ ਸਭ ਖਤਮ ਹੋ ਜਾਣੀਆਂ, ਸਭ ਚੱਕੀਆਂ ਜਾਣੀਆਂ, ਜਦੋਂ ਵਪਾਰ ਵੱਧ ਗਿਆ, ਜਦੋਂ ਵਪਾਰ ਵੱਧ ਗਿਆ, ਜਦੋਂ ਉੱਥੇ ਡਿਵੈਲਪਮੈਂਟ, ਸੋ ਕਾਲਡ ਡਿਵੈਲਪਮੈਂਟ ਹੋਣੀ ਸ਼ੁਰੂ ਹੋ ਗਈ, ਫਿਰ ਤੁਸੀਂ ਦੇਖਿਓ ਗੱਲਾਂ ਕਿੱਧਰ ਨੂੰ ਜਾਂਦੀਆਂ। ਸੋ ਇਹਨੂੰ ਕਹਿੰਦੇ ਨੇ ਵੀਰੇ ਜੈਂਟਰੀਫਿਕੇਸ਼ਨ। ਤੇ ਹੁਣ ਹਾਲਾਤ ਖਰਾਬ ਨੇ, ਇੱਕ ਵਾਰੀ ਫੇਰ ਕਹਿਣਾ, ਫਿਲਹਾਲ ਹਾਲਾਤ ਖਰਾਬ ਨੇ। ਆਉਣ ਵਾਲਾ ਸਮਾਂ ਬਹੁਤ ਸੁਖਾਲਾ, ਜਿਵੇਂ ਸੂਰਜ ਚੜ੍ਹਨ ਤੋਂ ਪਹਿਲਾਂ ਘੁੱਪ ਹਨੇਰਾ ਹੁੰਦਾ, ਉਹ ਹਿਸਾਬ ਹੈ। ਸੋ ਜਿਹਦੇ ਕੋਲੇ ਪੈਸਾ ਹੈ, ਜ਼ਮੀਨਾਂ ਖਰੀਦ ਲਓ, ਤੇ ਜਿਹਦੇ ਕੋਲੇ ਜ਼ਮੀਨ ਹੈ, ਹੋਰ ਖਰੀਦਣ ਦੀ ਸਮਰੱਥਾ ਨਹੀਂ ਹੈ, ਜਿੰਨੀ ਹੈ ਸਾਂਭੀ ਰੱਖੋ। ਤੇ ਇੰਨੀ ਕੁ ਵੀਡੀਓ ਆ।